ਜੀ ਜਾ ਰਹੇ ਹਾਂ ਆਪਾਂ ਅਨੰਦਪੁਰ ਸਾਹਿਬ। ਇਹ ਹੈ ਜੀ ਹਾਈਵੇ, ਰੋਪੜ ਦੇ ਕੋਲ, ਸ਼ਹਿਰ ਰੋਪੜ ਜਾ ਆਪਾਂ ਅਨੰਦਪੁਰ ਸਾਹਿਬ। ਧੁੰਦ ਦੇਖੋ ਕਿੰਨੀ ਜ਼ਿਆਦਾ ਪੈ ਰਹੀ ਹੈ। ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਧੁੰਦ ਬਹੁਤ ਜ਼ਿਆਦਾ ਹੈ। ਤੇ ਬੱਸ ਲੈ ਕੇ ਆਏ, ਪਿੱਛੇ ਬੱਸ ਖੜੀ ਹੈ। ਆਪਾਂ ਜਾ ਰਹੇ ਹਾਂ ਮਾਤਾ ਦੇ ਸ਼੍ਰੀ ਅਨੰਦਪੁਰ ਸਾਹਿਬ। ਵੀਡੀਓ ਆਏਗਾ, ਦੇਖਿਓ ਜਰੂਰ। ਚੈਨਲ ਤੁਹਾਡਾ ਆਪਣਾ Guru Dhall ਤੇ। ਧੁੰਦ ਬਹੁਤ ਜ਼ਿਆਦਾ ਹੈਗੀ ਯਾਰ। ਇਹ ਪਤਾ ਨਹੀਂ ਕਿੰਦਾ ਹੈਗਾ ਯਾਰ ਢਾਬਾ ਜਿਹਾ। ਪਾਤਸ਼ਾਹੀ ਦਸਵੀਂ, ਸ਼੍ਰੀ ਅਨੰਦਪੁਰ ਸਾਹਿਬ, ਗੁਰਦੁਆਰਾ ਸ੍ਰੀ ਕੇਸ਼ਗੜ੍ਹ ਸਾਹਿਬ। ਲਓ ਜੀ, ਤੁਹਾਨੂੰ ਫਿਰ ਇਤਿਹਾਸ ਵੀ ਸੁਣਾਵਾਂਗੇ। ਹੁਣ ਤੁਹਾਨੂੰ ਪਹਿਲੇ ਵੀਡੀਓ ਬਣਾ ਲਈਏ। ਇੱਧਰ ਰਸਤਾ ਹੈਗਾ, ਇਹ ਤਾਂ ਉਹ ਹੋਣਗੇ ਅੰਦਰ। 1699। ਇੱਥੇ ਖਾਣ ਨੂੰ ਤਾਂ ਮਿਲਦਾ, ਕੁਝ ਦਿਖਦਾ ਹੀ ਨਹੀਂ ਸੀ ਮਾਤਾ ਦੇ ਤਾਂ। ਨਵੇਂ ਸਾਲ ਦੀ ਸਾਰਿਆਂ ਨੂੰ ਵਧਾਈ ਹੈਗੀ ਵੀਡੀਓ। ਟਾਈਮ ਹੋ ਗਿਆ ਜੀ। ਲਓ ਜੀ, ਇਹ ਬਾਜ਼ਾਰ ਦੇਖ ਲਓ ਤੁਸੀਂ, ਸ੍ਰੀ ਅਨੰਦਪੁਰ ਸਾਹਿਬ ਦਾ ਬਾਜ਼ਾਰ ਹੈ।
ਆ ਗਏ ਜੀ ਆਪਾਂ ਅਨੰਦਪੁਰ ਸਾਹਿਬ। ਸ਼ਾਮ ਦੇ 4:30 ਵੱਜ ਗਏ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਏ ਹਾਂ ਜੀ ਆਪ ਗੁਰਦੁਆਰਾ ਕੇਸ਼ਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਭਾਈ ਬਹੁਤ ਆ ਯਾਰ, 4:30 ਹੋ ਗਏ ਆ ਤੇ ਭਾਈ ਕਾਫੀ ਹੈ ਯਾਰ, ਲੱਤਾਂ ਕੰਮ ਨਹੀਂ ਕਰ ਰਹੀਆਂ। ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸ੍ਰੀ ਕੇਸ਼ਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸੂਰਜ ਡੁੱਬਣ ਵਾਲਾ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਪਰ ਖਾਲਸੇ ਦਾ ਸੂਰਜ ਕਦੇ ਨਹੀਂ ਡੁੱਬਦਾ, ਇਹ ਚੜ੍ਹਦੀ ਕਲਾ 'ਚ ਹੀ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਸੀਂ ਚੈਨਲ ਦੇਖ ਰਹੇ ਹੋ ਜੀ ਗੁਰੂ ਢੱਲ। ਇਤਿਹਾਸ ਸੁਣੋ ਜੀ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦਾ। ਵਾਹਿਗੁਰੂ ਜੀ, ਫੁੱਲ ਵੀਡੀਓ ਦੇਖਿਓ ਔਰ ਇਤਿਹਾਸ ਜ਼ਰੂਰ ਸੁਣਨਾ ਜੀ। ਵਾਹਿਗੁਰੂ ਜੀ। ਔਰ ਨਾਲੇ ਤੁਹਾਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। 2026 ਤੁਹਾਡੇ ਲਈ ਵਧੀਆ ਰਵੇ, ਸਾਡੀ ਇਹੀ ਦੁਆ ਹੈ ਜੀ। ਵਾਹਿਗੁਰੂ ਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਵਰਤਮਾਨ ਇਮਾਰਤ ਅਤੇ ਇਸ ਦੇ ਅੰਦਰੂਨੀ ਇਤਿਹਾਸਕ ਮਹੱਤਵ ਬਾਰੇ ਜਾਣਕਾਰੀ ਹੇਠਾਂ ਦਿੱਤੀ ਗਈ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਅਤੇ ਸਥਾਨ। ਤਖਤ ਸ੍ਰੀ ਕੇਸਗੜ੍ਹ ਸਾਹਿਬ ਇੱਕ ਉੱਚੀ ਪਹਾੜੀ ਟਿੱਬੇ 'ਤੇ ਸਥਿਤ ਹੈ। ਇਹ ਉਹ ਕੇਂਦਰੀ ਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਨੀਂਹ ਰੱਖੀ ਸੀ। ਮੁੱਖ ਦਰਬਾਰ ਸਾਹਿਬ। ਗੁਰਦੁਆਰਾ ਸਾਹਿਬ ਦੀ ਮੌਜੂਦਾ ਆਲੀਸ਼ਾਨ ਇਮਾਰਤ ਚਿੱਟੇ ਸੰਗਮਰਮਰ ਦੀ ਬਣੀ ਹੋਈ ਹੈ। ਇਸ ਦੇ ਵੱਡੇ ਗੁੰਬਦ ਅਤੇ ਸੁੰਦਰ ਨੱਕਾਸ਼ੀ ਦੂਰੋਂ ਹੀ ਨਜ਼ਰ ਆਉਂਦੀ ਹੈ। ਪ੍ਰਕਾਸ਼ ਅਸਥਾਨ।
ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੰਗਤਾਂ ਇੱਥੇ ਮੱਥਾ ਟੇਕਦੀਆਂ ਹਨ ਅਤੇ ਕੀਰਤਨ ਸਰਵਣ ਕਰਦੀਆਂ ਹਨ। ਸ਼ਸਤਰ ਅਸਥਾਨ। ਇਹ ਗੁਰਦੁਆਰਾ ਸਾਹਿਬ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਦੇ ਬਿਲਕੁਲ ਪਿੱਛੇ ਇੱਕ ਵਿਸ਼ੇਸ਼ ਸ਼ੀਸ਼ੇ ਦਾ ਕੈਬਨਿਟ ਹੈ, ਜਿੱਥੇ ਗੁਰੂ ਸਾਹਿਬਾਨ ਦੇ ਇਤਿਹਾਸਕ ਸ਼ਸਤਰ ਸਜਾਏ ਹੋਏ ਹਨ। ਇਤਿਹਾਸਕ ਸ਼ਸਤਰਾਂ ਦਾ ਵੇਰਵਾ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਹੋ, ਤਾਂ ਸ਼ਾਮ ਦੇ ਸਮੇਂ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ ਅਤੇ ਹਰੇਕ ਸ਼ਸਤਰ ਦਾ ਇਤਿਹਾਸ ਸੁਣਾਇਆ ਜਾਂਦਾ ਹੈ। 1. ਖੰਡਾ ਸਾਹਿਬ। ਇਹ ਉਹ ਇਤਿਹਾਸਕ ਖੰਡਾ ਹੈ ਜਿਸ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਪਤਾਸੇ ਪਾ ਕੇ ਅੰਮ੍ਰਿਤ ਤਿਆਰ ਕੀਤਾ ਸੀ। 2. ਕਰਪਾ ਬਰਛਾ। ਇਹ ਬਰਛਾ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਜਦੋਂ ਗੁਰੂ ਜੀ ਬਿਲਾਸਪੁਰ ਦੇ ਰਾਜੇ ਦੀ ਬੇਨਤੀ ਤੇ ਗਏ ਸਨ, ਤਾਂ ਉਹਨਾਂ ਨੇ ਇੱਕ ਵਾਰ ਨਾਲ ਹੀ ਪਹਾੜੀ ਵਿੱਚੋਂ ਪਾਣੀ ਦਾ ਚਸ਼ਮਾ ਕੱਢ ਦਿੱਤਾ ਸੀ। 3. ਸੈਫ ਤਲਵਾਰ। ਇਹ ਦੁਧਾਰੀ ਤਲਵਾਰ ਮੰਨੀ ਜਾਂਦੀ ਹੈ ਜੋ ਹਜ਼ਰਤ ਅਲੀ ਜੀ ਦੀ ਸੀ। ਇਹ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਗੁਰੂ ਜੀ ਨੂੰ ਤੋਹਫ਼ੇ ਵਜੋਂ ਦਿੱਤੀ ਸੀ। 4. ਕਟਾਰ ਅਤੇ ਬੰਦੂਕ। ਗੁਰੂ ਸਾਹਿਬ ਦੀ ਨਿੱਜੀ ਕਟਾਰ ਅਤੇ ਇੱਕ ਲੰਮੀ ਮਾਰ ਵਾਲੀ ਬੰਦੂਕ ਵੀ ਇੱਥੇ ਮੌਜੂਦ ਹੈ। 5. ਸ਼ਮਸ਼ੀਰ-ਏ-ਖਾਲਸਾ। ਇਹ ਗੁਰੂ ਜੀ ਦੀ ਇੱਕ ਹੋਰ ਇਤਿਹਾਸਕ ਤਲਵਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਕੇਸ਼ਗੜ੍ਹ ਸਾਹਿਬ Sri Anandpur Sahib.
ਪਰਿਕਰਮਾ ਅਤੇ ਹੋਰ ਸਥਾਨ। ਨਿਸ਼ਾਨ ਸਾਹਿਬ।
ਵਾਹਿਗੁਰੂ ਜੀ, ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ।
ਗੁਰਦੁਆਰਾ ਸਾਹਿਬ ਦੇ ਬਾਹਰ ਦੋ ਉੱਚੇ ਨਿਸ਼ਾਨ ਸਾਹਿਬ ਝੂਲਦੇ ਹਨ, ਜੋ ਸਿੱਖੀ ਦੀ ਸ਼ਾਨ ਅਤੇ ਅਣਖ ਦੇ ਪ੍ਰਤੀਕ ਹਨ।
ਚੈਨਲ ਦਾ ਨਾਮ ਜੀ Guru Dhall. ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਜਾ ਕੇ।
ਸਰੋਵਰ। ਪਹਾੜੀ ਦੇ ਹੇਠਾਂ ਇੱਕ ਬਹੁਤ ਵੱਡਾ ਸਰੋਵਰ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਲੰਗਰ ਹਾਲ। ਇੱਥੇ 24 ਘੰਟੇ ਗੁਰੂ ਦਾ ਲੰਗਰ ਅਤੁੱਟ ਵਰਤਦਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਪ੍ਰਸ਼ਾਦਾ ਛਕਦੀਆਂ ਹਨ। ਖਾਸ ਮਹੱਤਤਾ। ਇਸ ਗੁਰਦੁਆਰੇ ਦੀ ਮਹੱਤਤਾ ਇਸ ਕਰਕੇ ਵੀ ਹੈ ਕਿਉਂਕਿ ਇਹ ਪੰਜ ਤਖਤਾਂ ਵਿੱਚੋਂ ਇੱਕ ਹੈ। ਇੱਥੋਂ ਜਾਰੀ ਕੀਤੇ ਗਏ ਹੁਕਮਨਾਮੇ ਸਾਰੀ ਸਿੱਖ ਕੌਮ ਲਈ ਸਤਿਕਾਰਯੋਗ ਅਤੇ ਮੰਨਣਯੋਗ ਹੁੰਦੇ ਹਨ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇਸ ਅਸਥਾਨ ਦੇ ਦਰਸ਼ਨ ਕਰਨਾ ਹਰ ਸਿੱਖ ਦੀ ਦਿਲੀ ਇੱਛਾ ਹੁੰਦੀ ਹੈ। ਜ਼ਰੂਰ ਆਓ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਇਤਿਹਾਸ ਅਤੇ ਇਸ ਦੀ ਮਹੱਤਤਾ ਨੂੰ ਹੋਰ ਗਹਿਰਾਈ ਨਾਲ ਸਮਝਦੇ ਹਾਂ। ਇਹ ਸਿਰਫ ਇੱਕ ਇਮਾਰਤ ਨਹੀਂ, ਸਗੋਂ ਸਿੱਖੀ ਦੀ ਸ਼ਾਨ ਅਤੇ ਅਣਖ ਦਾ ਕੇਂਦਰ ਹੈ। ਇਸ ਅਸਥਾਨ ਨਾਲ ਜੁੜੀਆਂ ਕੁਝ ਬਹੁਤ ਹੀ ਖਾਸ ਅਤੇ ਡੂੰਘੀਆਂ ਗੱਲਾਂ। 1. ਖਾਲਸੇ ਦੀ ਸਿਰਜਣਾ ਦਾ ਉਹ ਇਤਿਹਾਸਕ ਦਿਨ, 30 ਮਾਰਚ 1699। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਟਿੱਬੇ, ਪਹਾੜੀ ਤੇ ਇੱਕ ਬਹੁਤ ਵੱਡਾ ਦਰਬਾਰ ਸਜਾਇਆ ਸੀ। ਉੱਥੇ ਲਗਭਗ 80,000 ਸੰਗਤ ਇਕੱਠੀ ਹੋਈ ਸੀ। ਗੁਰੂ ਜੀ ਦਾ ਇਮਤਿਹਾਨ। ਜਦੋਂ ਗੁਰੂ ਜੀ ਨੇ ਮਿਆਨ ਵਿੱਚੋਂ ਤਲਵਾਰ ਕੱਢ ਕੇ ਸੀਸ ਦੀ ਮੰਗ ਕੀਤੀ, ਤਾਂ ਪੂਰੇ ਪੰਡਾਲ ਵਿੱਚ ਸੰਨਾਟਾ ਛਾ ਗਿਆ ਸੀ। ਪਰ ਇੱਕ ਇੱਕ ਕਰਕੇ ਪੰਜ ਗੁਰਸਿੱਖ ਉੱਠੇ।
ਨਵਾਂ ਜਨਮ। ਗੁਰੂ ਜੀ ਉਹਨਾਂ ਨੂੰ ਤੰਬੂ ਵਿੱਚ ਲੈ ਗਏ ਅਤੇ ਜਦੋਂ ਬਾਹਰ ਆਏ ਤਾਂ ਉਹਨਾਂ ਪੰਜਾਂ ਨੇ ਕੇਸਰੀ ਬਾਣੇ ਪਾਏ ਹੋਏ ਸਨ। ਗੁਰੂ ਜੀ ਨੇ ਐਲਾਨ ਕੀਤਾ ਕਿ ਅੱਜ ਤੋਂ ਇਹ ਮੇਰੇ ਪੰਜ ਪਿਆਰੇ ਹਨ। ਬਰਾਬਰਤਾ ਦਾ ਸੰਦੇਸ਼। ਉਹਨਾਂ ਪੰਜ ਪਿਆਰਿਆਂ ਵਿੱਚੋਂ ਕੋਈ ਖੱਤਰੀ ਸੀ, ਕੋਈ ਜੱਟ, ਕੋਈ ਛੀਂਬਾ, ਕੋਈ ਨਾਈ ਅਤੇ ਕੋਈ ਝੀਵਰ। ਗੁਰੂ ਜੀ ਨੇ ਵੱਖ-ਵੱਖ ਜਾਤਾਂ ਦੇ ਲੋਕਾਂ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਜਾਤ-ਪਾਤ ਦਾ ਹੰਕਾਰ ਖ਼ਤਮ ਕਰ ਦਿੱਤਾ। 2। ਕੇਸਗੜ੍ਹ ਸਾਹਿਬ ਦੇ ਨਾਮ ਦਾ ਮਤਲਬ। ਕੇਸ, ਸਿੱਖੀ ਦੀ ਮੋਹਰ, ਵਾਲ। ਗੜ੍ਹ, ਕਿਲ੍ਹਾ। ਭਾਵ ਉਹ ਕਿਲ੍ਹਾ ਜਿੱਥੇ ਕੇਸਾਂ ਸਿੱਖੀ ਸਦਕ ਦੀ ਰਾਖੀ ਕਰਨ ਅਤੇ ਸਿੱਖੀ ਸਰੂਪ ਨੂੰ ਦ੍ਰਿੜ ਕਰਨ ਦਾ ਉਪਦੇਸ਼ ਦਿੱਤਾ ਗਿਆ। ਇਹ ਉਹ ਸਥਾਨ ਹੈ ਜਿੱਥੇ ਸਿੱਖਾਂ ਨੂੰ ਦੁਨੀਆ ਵਿੱਚ ਇੱਕ ਵੱਖਰੀ ਪਛਾਣ ਮਿਲੀ। 3। ਸ਼ਸਤਰਾਂ ਦੇ ਦਰਸ਼ਨ, ਇੱਕ ਅਧਿਆਤਮਿਕ ਅਨੁਭਵ। ਗੁਰਦੁਆਰਾ ਸਾਹਿਬ ਦੇ ਅੰਦਰ ਜੋ ਸ਼ਸਤਰ ਰੱਖੇ ਹਨ, ਉਹਨਾਂ ਦਾ ਸਬੰਧ ਸਿੱਧਾ ਗੁਰੂ ਜੀ ਦੀਆਂ ਜੰਗਾਂ ਅਤੇ ਕਰਾਮਾਤਾਂ ਨਾਲ ਹੈ। ਨਾਗਣੀ ਬਰਛਾ, ਹਾਲਾਂਕਿ ਇਹ ਕਿਲ੍ਹਾ ਲੋਹਗੜ੍ਹ ਨਾਲ ਵੀ ਜੁੜਿਆ ਹੈ, ਪਰ ਕਈ ਵਾਰ ਇੱਥੇ ਪ੍ਰਦਰਸ਼ਿਤ ਹੁੰਦਾ ਹੈ, ਜਿਸ ਨਾਲ ਭਾਈ ਬਚਿੱਤਰ ਸਿੰਘ ਨੇ ਸ਼ਰਾਬੀ ਹਾਥੀ ਦਾ ਮੁਕਾਬਲਾ ਕੀਤਾ ਸੀ। ਖੰਡਾ, ਇਸ ਖੰਡੇ ਦੀ ਧਾਰ ਤੇ ਹੀ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ। ਗੁਰੂ ਜੀ ਨੇ ਕਿਹਾ ਸੀ ਕਿ ਇਹ ਅੰਮ੍ਰਿਤ ਕਾਇਰਾਂ ਨੂੰ ਸ਼ੇਰ ਬਣਾ ਦੇਵੇਗਾ। 4। ਆਲੇ ਦੁਆਲੇ ਦਾ ਇਤਿਹਾਸਕ ਮਾਹੌਲ। ਕੇਸਗੜ੍ਹ ਸਾਹਿਬ ਦੇ ਕੋਲ ਹੀ ਕੁਝ ਹੋਰ ਮਹੱਤਵਪੂਰਨ ਥਾਵਾਂ ਹਨ ਜੋ ਇਸ ਦੇ ਇਤਿਹਾਸ ਨੂੰ ਪੂਰਾ ਕਰਦੀਆਂ ਹਨ। ਗੁਰਦੁਆਰਾ ਭੋਰਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਬੈਠ ਕੇ ਭਗਤੀ ਕਰਦੇ ਹੁੰਦੇ ਸਨ। ਗੁਰਦੁਆਰਾ ਸੀਸ ਗੰਜ ਸਾਹਿਬ, ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਿੱਲੀ ਵਿੱਚ ਹੋਈ ਤਾਂ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਇੱਥੇ ਪਹੁੰਚੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦੇ ਸੀਸ ਦਾ ਸਸਕਾਰ ਇਸੇ ਅਸਥਾਨ ਤੇ ਕੀਤਾ ਸੀ। 5। ਵਿਰਾਸਤ-ਏ ਖਾਲਸਾ, ਕੇਸਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਬਣਿਆ ਇਹ ਅਜਾਇਬ ਘਰ, ਮਿਊਜ਼ੀਅਮ, ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਇਹ ਸਿੱਖ ਇਤਿਹਾਸ ਦੇ 500 ਸਾਲਾਂ ਦੇ ਸਫ਼ਰ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਦਿਖਾਉਂਦਾ ਹੈ। ਜੇ ਤੁਸੀਂ ਕੇਸਗੜ੍ਹ ਸਾਹਿਬ ਜਾਂਦੇ ਹੋ ਤਾਂ ਇਸ ਨੂੰ ਦੇਖੇ ਬਿਨਾਂ ਯਾਤਰਾ ਅਧੂਰੀ ਮੰਨੀ ਜਾਂਦੀ ਹੈ। 6। ਹੋਲਾ ਮਹੱਲਾ ਦੀ ਰੌਣਕ। ਇੱਥੇ ਹੋਲੀ ਦੇ ਦਿਨਾਂ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ।
ਘਰ ਨੂੰ ਤੁਹਾਨੂੰ ਅਗਲੇ ਵੀਡੀਓ।
ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਹਨ। ਨਿਹੰਗ ਸਿੰਘ ਘੋੜਸਵਾਰੀ, ਗੱਤਕਾ, ਸਿੱਖ ਮਾਰਸ਼ਲ ਆਰਟ ਅਤੇ ਜੰਗੀ ਜੌਹਰ ਦਿਖਾਉਂਦੇ ਹਨ।
ਆਪਣਾ ਚੈਨਲ Guru Dhall.
ਇਹ ਦੇਖ ਕੇ ਅਜਿਹਾ ਮਹਿਸੂਸ ਹੁੰਦਾ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੌਜ ਅੱਜ ਵੀ ਤਿਆਰ ਬਰ ਤਿਆਰ ਹੈ। ਕੀ ਤੁਸੀਂ ਜਾਣਨਾ ਚਾਹੋਗੇ ਕਿ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ